ਬੇਟ ਅੰਮ੍ਰਿਤਸਰ ਦੀ ਟੀਮ ਨੇ ਆਪਣੀ ਨਸ਼ੇ ਵਿਰੋਧ ਚਲਾਈ ਮੁਹਿੰਮ ਤੇ ਨਸ਼ਾ ਨੂੰ ਖਤਮ ਕਰਨ ਦੀ ਵਚਨਬੱਧਤਾ ਨੂੰ ਲੈ ਕੇ ਕੱਲ ਸ਼੍ਰੀ ਉਹ ਮੰਨਿਊ ਰਾਣਾ ਐਸਪੀ ਸਿਟੀ ਤੋਂ ਉਹਨਾਂ ਦੀ ਅਗਵਾਈ ਵਿੱਚ ਡੀਐਸਪੀ ਐਨਡੀਪੀਐਸ ਸ਼੍ਰੀ ਭੱਲਾ ਜੀ ਐਸਐਚਓ ਰਣਜੀਤ ਐਵੇਨਿਊ ਐਂਡ ਐਸਐਚਓ ਸ਼ਾਟਾ ਇਹਨਾਂ ਦੀ ਟੀਮ ਨੇ ਇਹਨਾਂ ਨੂੰ ਮਿਲੀ ਸੂਚਨਾ ਦੇ ਆਧਾਰ ਤੇ 8 ਕਿਲੋ 200 ਗ੍ਰਾਮ ਹੀਰੋਇਨ ਇੱਕ ਕੇਸ ਦੇ ਵਿੱਚ ਛਾੜੇ ਵਿੱਚ ਜਿਸ ਵਿੱਚ ਦੋ ਵਿਅਕਤੀ ਸੰਨੀ ਵਾਸੀ ਗੁਰੂ ਕੀ ਬਡਾਲੀ ਰੋਡ ਛੇਟਾ ਤੇ ਦੂਸਰਾ ਬਚਿੱਤਰ ਸਿੰਘ ਵਾਸੀ ਘਰਿੰਡਾ ਇਹਨਾਂ ਨੂੰ ਗ੍ਰਿਫਤਾਰ ਕਰਕੇ ਇਹਨਾਂ ਤੋਂ 8 ਕਿਲੋ 200 ਗ੍ਰਾਮ ਹਿਰੋਇਨ ਬਰਾਮਦ ਕੀਤੀ ਆ ਇਸੇ ਤਰ੍ਹਾਂ 1 ਕਿਲੋ ਹਿਰੋਇਨ ਇੱਕ ਹੋਰ ਵਿਅਕਤੀ ਅਮਨਦੀਪ ਆਥੋਂ ਗ੍ਰਿਫਤਾਰ ਕੀਤੀ ਆ ਜਿਹਦਾ ਮਕਦਮਾ थाना ਰਣਜੀਤ ਦੇਵਨੂ ਵਿੱਚ ਦਰਜ ਹੋਇਆ ਇਹ ਸਾਰੀ ਟੀਮ ਨੇ ਇਹਨਾਂ ਨੂੰ ਮਿਲੀ ਸੂਚਨਾ ਅਨੁਸਾਰ ਇਹਨਾਂ ਵਿਅਕਤੀਆਂ ਨੂੰ ਗ੍ਰਿਫਤਾਰ ਕਰਕੇ ਟੋਟਲ 9 ਕਿਲੋ 200 ਗ੍ਰਾਮ ਹੀਰੋਨ ਬਰਾਮਦ ਕੀਤੀ ਆ ਇਹ 8 ਕਿਲੋ ਵਾਲੇ ਜਿਹੜੇ ਦੋਨੇ ਵਿਅਕਤੀ ਸੀ ਇਹਨਾਂ ਚੋਂ ਇੱਕ ਬੰਦੇ ਦਾ ਪਿਸ਼ੋਕਰ ਜਿਹਦੇ ਤਿੰਨ ਕ੍ਰਿਮੀਨਲ ਐਨਡੀਪੀਐਸ ਦੇ ਪਰਚੇ ਸੀ ਤੇ ਉਹ ਆਪਦੇ ਕੇਸ ਕੇਸਾਬ ਚੋਂ ਭਗੌੜਾ ਸੀ ਇਸੇ ਤਰ੍ਹਾਂ ਜਿਹੜਾ ਦੂਸਰਾ ਬਚਿੱਤਰ ਸਿੰਘ ਬੰਦਾ ਹੈਗਾ 8 ਕਿਲੋ ਵਾਲੀ ਰਿਕਵਰੀ ਦੇ ਵਿੱਚ ਵਾਸੀ ਘਰਿੰਡਾ ਉਹ 2001 ਦਾ ਕਤਲ ਕੇਸ ਵਿੱਚ ਲੋੜੀਂਦਾ ਭਗੌੜਾ ਸੀ ਪੀਓਸੀ ਉਹਨੂੰ ਗ੍ਰਿਫਤਾਰ ਕਰਕੇ ਪੁਲਿਸ ਨੇ ਬੜੀ ਮਸਤੀ ਦੀ ਨਾਲ ਇਹ ਸਾਰੀ ਰਿਕਵਰੀ ਕਰਕੇ ਨਸ਼ਿਆਂ ਦੇ ਵਿਰੁੱਧ ਬਹੁਤ ਵਧੀਆ ਇੱਕ ਕਾਮਯਾਬੀ ਹਾਸਲ ਹੋਈ ਹੈ ਇਹ ਪਾਕਿਸਤਾਨ ਤੋਂ ਡਰੋਨ ਦੇ ਰਾਹੀਂ ਉਧਰੋਂ ਮੰਗਵਾਈ ਆ ਤੇ ਗਾਂ ਇੱਥੇ ਆਪਣੇ ਇਲਾਕਿਆਂ ਦੇ ਵਿੱਚ ਸਪਲਾਈ ਕਰਦੇ ਸੀ ਇਹਨਾਂ ਤੋਂ ਇੱਕ ਕੰਡਾ ਤੇ ਕੁਝ ਹੋਰ ਜਿਹੜੇ ਇਹਨਾਂ ਤੋਂ ਹੈਗੇ ਆ ਉਹ ਵੀ ਸਮਗਰੀ ਮਿਲੀ ਆ ਜਿਹਦੇ ਨਾਲ ਇਹ ਗਾਂ ਵੇਚਦੇ ਸੀ। ਇੱਕ ਡਰਗ ਮਨੀ ਇਸਦੇ ਵਿੱਚ ਜਿਆਦੀ ਉਹ ਕਿੰਨੀ ਹੈ ਡਰਗ ਮਨੀ? ਉਹ ਇਹ ਕੰਨੇ ਕਿਸਾਨਾਂ ਦੇ ਵੇਚਦੇ ਸੀ। ਉਹ ਡਰਗ ਮਨੀ 95000 ਆ ਇਹਨਾਂ ਕੋਲੇ ਉਹ ਡਰਗ ਮਨੀ ਮਿਲੀ ਆ। ਉਹ ਕਿਸੇ ਤੋਂ ਪਹਿਲਾਂ ਇਹਨੇ ਮਾੜੀ ਮੁੱਢੀ ਹੋਰ ਦਿੱਤੀ ਹੋਣੀ ਆ ਉਹਦੀ ਅਸੀਂ ਇਨਵੈਸਟੀਗੇਸ਼ਨ ਕਰ ਰਹੇ ਆ। ਕਿਉਂਕਿ ਇਹਨਾਂ ਦਾ ਕਨੈਕਸ਼ਨ ਉਸ ਪਾਸੇ ਕਾਫੀ ਬਾਕੀ ਬਾਕੀ ਹੋਇਆ ਕਿ ਇਸ ਪੱਲੇ ਦੂਸਰ ਕੈਸ ਨਹੀਂ ਐ ਐਜ਼ ਆਫ ਨਾਓ ਜਿਹੜੀ ਇਹਨਾਂ ਦੀ ਉਸ ਡਿਟੇਲ ਦੀ ਇਨਵੈਸਟੀਗੇਸ਼ਨ ਕਰਨੀ ਬਾਕੀ ਆ ਪਰ ਜਿਹੜੇ ਬਾਕੀ ਦੇ ਦੂਸਰੇ ਕੇਸ ਸੀ ਉਹਨਾਂ ਨਾਲ ਜਿਹੜੇ ਪਹਿਲਾਂ ਸਾਡੇ ਸਾਡੇ ਹੁੰਦੇ ਮੇਰੇ ਹੁੰਦੇ ਰਿਕਵਰੀਆਂ ਹੋਈਆਂ ਉਹਨਾਂ ਨਾਲ ਇਹਨਾਂ ਦਾ ਕੋਈ ਕਨੈਕਟ ਨਹੀਂ ਹੈ ਇੰਡੀਪੈਂਡੈਂਟ ਇਹਨਾਂ ਦਾ ਆਪਣਾ ਕੰਮ ਸੀ ਆਲ ਆਫ ਦੋਸਰ ਜਿਹੜੀਆਂ ਇਹ ਕੋਈ ਡਰਾਈਵ ਸ਼ੁਰੂ ਕੀਤੀ ਜਿਸ ਤੋਂ ਅੱਜ ਤੱਕ ਲੈ ਆਇਆ ਇੱਥੇ ਹੈ ਰੋਈ ਜਿਹੜੀਆਂ ਲਗਾਤਾਰ ਹੋ ਰਹੀਆਂ ਕੀਤੀ ਜਾ ਰਹੀ ਹੈ ਇਹਦੇ ਵਿੱਚ ਸਰ ਹਮੇਸ਼ਾ ਇਹ ਹੁੰਦਾ ਕਿ ਤੁਹਾਨੂੰ ਕੰਮ ਇਸ ਮੱਤੇ ਭੱਡੀਆਂ ਮੱਛੀਆਂ ਉਹਨਾਂ ਹਲਕਾអ្វី ਜਿਹੜੀ ਨਹੀਂ ਹੁੰਦੀਆਂ ਛੋਟੇ ਜਿਹੜੇ ਕਿਉਂ ਪੜੇ ਜਾਂਦੇ ਨੇ ਉਹ ਕੀ ਪੁਲਿਸ ਦਾ ਫੋਕਸ ਇਸ ਪਾਸੇ ਆ ਉਹਨਾਂ ਨੂੰ ਵੀ ਮੋਟਰ ਇੱਥੇ ਰੀਅਰ ਰੇਟ ਕਰਨਾ 10 ਮਿੰਟਾਂ ਵਿੱਚ ਐਨ ਇਨਵਾਇਰਮੈਂਟ ਕਿਸ ਬੰਦੇ ਤੋਂ ਲੱਗਦਾ ਹੈ ਸਾਡਾ ਮੇਨ ਜਿਹੜਾ ਸਾਡਾ ਫੋਕਸ ਆ ਹਮੇਸ਼ਾ ਜਿਹੜੇ ਬਿਗ ਸਮਗਲਸ ਤੇ ਆ ਜਿਹੜੇ ਗਵਾਂਡੀ ਮੁਲਕ ਦੇ ਨਾਲ ਲਿੰਕ ਰੱਖ ਕੇ ਨਸ਼ਿਆਂ ਦੀ ਜਿਹੜੀ ਤਸਕਰੀ ਕਰਦੇ ਆ ਸਾਡਾ ਮੇਨ ਜਿਹੜਾ ਉਹਨਾਂ ਤੇ ਹੁੰਦਾ ਉਤੋਂ ਬਾਹਰ ਗਾਂ ਜਿਹੜੇ ਉਹਨਾਂ ਦੇ ਗਾਂ ਇੱਥੋਂ ਦੇ ਪੈਡਲਰਸ ਨੇ ਪੈਡਲਰਸ ਨਾਲ ਵੀ ਨਹੀਂ ਕਰਦੇ ਪਰੰਤੂ ਜਿਹੜੇ ਕੁਝ ਬੰਦੇ ਜਿਹੜੇ ਨਸ਼ਿਆਂ ਦੇ ਸ਼ਿਕਾਰ ਹੋ ਜਾਂਦੇ ਉਹ ਨਸ਼ਿਆਂ ਦੇ ਸ਼িকার ਦੀ ਮੁੜ ਕੇ ਪੂਰਤੀ ਕਰਨ ਦੇ ਲਈ ਉਹ ਵੀ ਗਾਂ ਪੈਡਲ ਬਣ ਜਾਂਦੇ ਨੇ ਥੋੜੀ ਥੋੜੀ ਗਾਂ ਵੇਚ ਕੇ ਆਪਣਾ ਖਰਚਾ ਕੱਢਣੇ ਲੱਗ ਜਾਂਦੇ ਨੇ ਉਹਨਾਂ ਪ੍ਰਤੀ ਅਸੀਂ ਮਤਲਬ ਲਾਸਟ ਦੇ ਜਿਹੜਾ ਵੀ ਕੋ ਉਹਨਾਂ ਤੋਂ ਕੋਈ ਕਿਸੇ ਤਰੀਕੇ ਨਾਲ ਆਪਦਾ ਇਲਾਜ ਕਰਕੇ ਵਾਪਸ ਮੁਕਤ ਹਵਾ ਚਾਉਣਾ ਮੰਗਦਾ ਉਹਨੂੰ ਅਸੀਂ ਸਪੋਰਟ ਕਰਦੇ ਆ ਉਹਦੇ ਪ੍ਰਤੀ ਸਾਡਾ ਰਵਈਆ ਜਿਹੜਾ ਠੀਕ ਹੁੰਦਾ ਪਰੰਤੂ ਜਿਹੜੇ ਮੇਨ ਬੰਦੇ ਨੇ ਜਿਹੜੇ ਬਿਗ ਫਿਸ਼ਸ ਹੈਗੇ ਨੇ ਜਾਂ ਜਿਹੜੇ ਇਹਨਾਂ ਨੂੰ ਫਾਈਨਾਂਸਸ ਕਰਦੇ ਨੇ ਉਹਨਾਂ ਦੇ ਬਾਰੇ ਪੁਲਿਸ ਵੱਲੋਂ ਪੂਰੀ ਸ਼ਕਤੀ ਹੈ ਸਾਨੂੰ ਤੇ ਜੇ ਪੜੀਏ ਪੜੀਏ ਕਰੀ 8 ਕਿਲੋ ਪਲਸ ਉਹਨਾਂ ਲੋਕਾਂ ਕਰਮਚਾਰੀ ਜ਼ਿਆਦੇ ਨੇ ਜੇ ਜਦੋਂ ਇਹਨਾਂ ਨੇ ਸੈਂਪਲ ਚੈੱਕ ਕੀਤੇ ਜਾਂਦੇ ਨੇ ਉਹ ਕਰਮਚਾਰੀ ਇਹਦੇ ਨਾਲ ਉਹਨੂੰ ਪੁਲਿਸ ਕਰਕੇ ਕਿਸੇ ਬਾਤ ਦੇ ਰਿਖਾ ਕੇ ਤੁਹਾਨੂੰ ਯਾਦ ਰੱਖੋ ਜਵਾਨ ਕਰਾ ਕੇ ਫਿਰ ਕਰ ਦਿੰਦੇ ਨੇ ਜਾਂ ਪਰਮਿਸ਼ਨ ਵੀ ਉਹਨਾਂ ਦੀ ਉਹਨੂੰ ਖੋਦੀ ਉਹਨੂੰ ਪੁਲਿਸ ਦਾ ਕੰਮ ਅਸੀਂ ਇਹ ਨਹੀਂ ਕਦੇ ਬੋਲਦਾ ਕੰਮ ਲਗਾਤਾਰ ਇੱਕ ਉਸ ਤੇ ਫੜਿਆ ਪਰ ਦੂਸਰੇ ਜਿਹੜਾ ਜਾਂਚ ਜਾਂਦੀ ਆ ਉਹਦੀ ਜਾ ਕੇ ਤਾਂ ਉਹਨੂੰ ਸਜ਼ਾ ਮਿਲਦੀ ਉਸ ਪਾਸੇ ਕੈਦ ਦਾ ਬੋਲੋ ਕਿ ਇਸ ਤਰੀਕੇ ਨਾਲ ਹੋ ਜਾਏਗਾ ਸਾਡੇ ਇਸ ਸਮੇਂ ਸਿਰ ਅਦਾਲਤ ਚ ਦੇ ਕੇ ਮੁੜ ਕੇ ਗਵਾਹਾਂ ਦੇ ਨਾਲ ਉਹਨਾਂ ਦੀ ਪੈਰਵਾਈ ਕਰਕੇ ਸਮੇਂ ਸਿਰ ਗਵਾਹੀਆਂ ਦੇ ਕੇ ਅਸੀਂ ਐਂਡ ਤੋਂ ਲੌਜੀਕਲ ਐਂਡ ਤੱਕ ਲੈ ਕੇ ਜਾਣ ਤੱਕ ਜਿਹੜੇ ਸਾਡੀ ਜਿਹੜੀ ਪੁਲਿਸ ਆਫੀਸਰ ਦਾ ਉਹ ਵਜਨ ਲੱਗੇ ਰਹਿੰਦੇ ਨੇ ਤੇ ਇਸ ਕੰਮ ਨੂੰ ਕਰਦੇ ਨੇ ਤੇ ਕਨਵਿਕਸ਼ਨ ਰੇਟ ਜਿਹੜਾ ਪੰਜਾਬ ਦਾ ਹੈਗਾ ਖਾਸ ਕਰਕੇ ਐਨਡੀਪੀਐਸ ਦਾ ਹੈਗਾ ਬਾਕੀ ਸਾਰੇ ਸੂਬਿਆਂ ਨਾਲੋਂ ਸਭ ਤੋਂ ਵੱਧ ਹੈਗਾ। ਇਹ ਬੜੀ ਹੈ। ਇਹ ਬੜੀ ਕਿੰਨੀ ਪ੍ਰਾਣੀ ਨਾ ਮਸਤ ਹੋਈ ਸੀ। ਟੂ ਇਨ ਇਹਦੀ ਡਿਟੇਲ ਐਂਡ ਅਰੋਗੇਸ਼ਨਸ ਐਂਡ ਇਨਵੈਸਟੀਗੇਸ਼ਨ ਚੱਲ ਰਹੀਆਂ ਨੇ ਇਹਨਾਂ ਨੂੰ ਹੁਣ ਰੀਸੈਂਟਲੀ ਹੁਣ ਅਦਾਲਤ 'ਚ ਪੇਸ਼ ਕਰਨਾ ਉਹ ਪੇਸ਼ ਕਰਕੇ ਡਿਟੇਲ ਦੇ ਵਿੱਚ ਸਾਰੀ ਜਿਹੜੀ ਪ੍ਰਕੀ ਨਾਲ ਇਨਵੈਸਟੀਗੇਸ਼ਨ ਇਹਨਾਂ ਦੇ ਰਿਮਾਂਡ ਟ੍ਰਾਂਸਫਰ ਕਰਾਂਗੇ ਆਹ ਐਜ਼ ਆਫ ਨਾਓ ਸਾਨੂੰ ਇਹਦੀ ਕੋਈ ਪੁਸ਼ਟੀ ਨਹੀਂ ਹੈ ਫਾਈਲ ਬੋਲ ਨਹੀਂ ਮਿਲਿਆ ਜੀ ਉਹ ਉਹ ਇਨਵੈਸਟੀਗੇਸ਼ਨ ਉਹ ਨੈਚੁਰਲ ਆ ਜਿਹਦਾ ਵੀ ਜਿਹੜਾ ਵੀ ਕੋਈ ਜੇ ਤਸਕਰ ਹੁੰਦੇ ਨੇ ਉਹਨਾਂ ਦੇ ਜਿਹੜਾ ਮੋਬਾਈਲ ਫੋਨ ਆ ਉਹਨਾਂ ਦੇ ਕੰਟੈਕਟਸ ਆ ਫਾਰਵਰਡ ਲਿੰਕੇਜ ਆ ਬੈਕਵਰਡ ਲਿੰਕੇਜ ਆ ਉਹ ਹਮੇਸ਼ਾ ਹੀ ਅਸੀਂ ਇਨਵੈਸਟੀਗੇਸ਼ਨ ਕਰਦੇ ਹਾਂ ਹਾਂਜੀ ਕੁਝ ਵੀ ਹੋ ਸਕਦਾ ਟੋਟਲ ਐਗਰ ਬੜੀਆ ਜੀ ਉਹ ਕਪੜੇ ਦੀ ਸੋਇ ਵੀ ਕੀਤੀ ਆ ਨਾ ਟੋਟਲ ਕਿੰਨੀ ਸਾਰਾ ਹੋਇਆ ਕੋਈ ਕਸ ਅਸੀਂ 31 ਕਰੀਬ 31 ਕਿਲੋ ਜਿਹੜੀ ਹੀਰੋਇਨ ਆ ਪਿਛਲੇ ਡੇਢ ਮਹੀਨੇ ਤੋਂ ਜਿਹੜੀ ਅਸੀਂ ਫੜੀ ਸੀ 2 ਮਹੀਨਿਆਂ ਦੀ ਉਹ 31 ਕਿਲੋ ਹੀਰੋਇਨ ਸੀ ਡਿਸਪੋਜ਼ ਕੀਤੀ ਸੀ ਅਦਾਲਤ ਮਾਨਜੁਗ ਅਦਾਲਤਾਂ ਦੇ ਹੁਕਮਾਂ ਦੇ ਨਾਲ ਉਹ ਐਨਟੀ ਜਿਹੜਾ ਡਰੱਗ ਡਰਾਈਵ ਹੈਗੀ ਸੀ ਇੰਟਰਨੈਸ਼ਨਲ ਡੇ ਸੀ ਉਸ ਦਿਨ ਤੇ ਕੀਤੀ ਸੀ ਪਰ ਜਿਹੜੀ 1 ਕਿਲੋ ਫੜੀ ਆ ਤਾਂ ਜਿਹਦਾ ਪੁਰਾਣਾ ਰਿਪੋਰਟ ਕੀ ਹੈ ਕੌਂਸਲ ਦਾ ਨਾ ਨਾੜਾ ਇਹਦੇ ਐਨਡੀਪੀਐਸ ਦਾ ਕੋਈ ਪਰਚਾ ਨਹੀਂ ਸੀ 2012 ਦਾ ਇਹਦੇ ਵੀ ਇੱਕ ਮਰਡਰ ਦਾ ਪਰਚਾ ਸੀ ਉਸ ਮਰਡਰ ਦੇ ਕੇਸ 'ਚ ਇਨਵੋਲਵ ਸੀਗਾ ਤੇ ਹੁਣ ਇਸ ਇਸ ਕੰਮ ਦੇ ਵਿੱਚ ਲੱਗਾ ਹੈ ਉਹ ਵਾਈਸਰ ਕਰਦਾ ਸੀ ਜੀ ਆਪਣਾ ਮਰਡਰ ਥਾਣੇ ਘਰਿੰਡੇ ਦਾ ਪਤਾ ਸੀ ਜੀ ਨਾਲੇ ਤੇ ਰਾਣੀਆਂ ਦਾ ਰਾਣੀਆਂ ਦੇ ਰਿਆਂ ਦਾ ਸਾਰੇ ਰਾਣੀਆਂ ਦਾ ਸਰ ਕੋਲਾ ਦਾ ਕੋਈ ਜਿਹੜਾ ਕੋਈ ਵੀ ਕੋਲ ਬੜੀ ਜਿਹਾ ਮਾਰਨੇ ਹੀ ਪਿਓ ਹੁੰਦੇ ਜਿਹੜੀ ਲੰਗਾਈ ਹੈ ਸਾਹਿਬ ਅੱਜਾ ਆਪਣਾ ਸਾਨੂੰ ਜਿਆ ਕੋਈ ਇਸਟੈਬਲਿਸ਼ ਨਹੀਂ ਹੋਇਆ ਇਨਵੈਸਟੀਗੇਸ਼ਨ ਜੇ ਕਿ ਹੋਇਆ ਉਹ ਵੀ ਫਾਈਂਡ ਆਉਟ ਹੈ ਪਾਕਿਸਤਾਨ ਤੇ ਆਪ ਕਹਿੰਦੇ ਨੇ ਹੋ ਰਹੀ ਹੁੰਦੀ ਹੈ ਜੀ ਕਿਉਂਕਿ ਜਿਹੜੇ ਤੁਹਾਨੂੰ ਵਕ ਵਕ ਕ੍ਰਾਈਮਨਲ ਜਿਹੜੇ ਐਡੀਕੇਟਸ ਇਹਨਾਂ ਦਾ ਕਾਮਨ ਲਿੰਕ ਜਿਹੜਾ ਉੱਤਰ ਦੱਸਦੇ ਨੇ ਕਿ ਕੋਈ ਕਿਹ ਨਾਲ ਕੋਈ ਸਾਰਾ ਦਾ ਕੋਈ ਕਾਮਨ ਹੁੰਦਾ ਹੈ ਨਾ ਸਾਰਿਆਂ ਦੇ ਲਿੰਕ ਅਲੱਗ-ਅਲੱਗ ਹੁੰਦੇ ਨੇ ਹਰ ਅਲੱਗ-ਅਲੱਗ ਉਹ ਕਿਸੇ ਇੱਕ ਦੋ ਦਾ ਕਾਮਨ ਵੀ ਹੋ ਸਕਦਾ ਨਾਰਮਲੀ ਉਹਨਾਂ ਦੇ ਅਲੱਗ-ਅਲੱਗ ਅਲੱਗ-ਅਲੱਗ ਲਿੰਗ ਵੀ ਹੈਗੇ ਨੇ ਕੋਈ ਫਾਜ਼ਿਲਕਾ ਕੋਈ ਫਰੋਜ਼ਪੁਰ ਅਲੱਗ-ਅਲੱਗ ਆਪਣੇ ਇਲਾਕਿਆਂ 'ਚ ਜਿਵੇਂ ਜਿਵੇਂ ਵੀ ਉਹਨਾਂ ਦੇ ਹੈਗੇ ਨੇ ਆਪਰੇਟ ਕਰਦੇ ਨੇ ਉਹ ਕਾਮਨ ਵੀ ਹੋ ਸਕਦੇ ਨੇ ਪਰ ਨਾਰਮਲੀ ਕਾਫੀ ਲਿੰਕ ਆ ਜਿਹੜੇ ਉਤਰੇ ਇਦਾਂ ਦੇ ਇਹ ਕੰਮ ਕਰਦੇ ਨੇ ਇਹ ਸਾਨੂੰ ਹੁਣ ਉਧਰ ਤੇ ਇਨੀ ਡਿਟੇਲ ਨਹੀਂ ਪਰ ਬੇਸਿਕਲੀ ਉਧਰ ਕਾਫੀ ਬੰਦੇ ਆ ਜਿਹੜੇ ਡਿਫਰੈਂਟ ਏਰੀਆ ਦੇ ਵਿੱਚ ਉਹ ਪੈਰਲਲ ਹੀ ਆਪਣੇ ਜਿਹੜਾ ਕੰਮ ਕਰਦੇ ਨੇ। ਜਿਆਦਾ ਦੇਖਿਆ ਜਾ ਰਿਹਾ ਕਿ ਰੋਇਨੀ ਪਹਿਲੀ ਮਿਲ ਨਹੀਂ ਪਈ ਆ। ਲੱਗਦਾ ਕਿ ਇਹਦੇ ਨੇ ਰੋਇਨੀ ਲੈ ਕੇ ਡਰੋਨ ਜੰਗਰ ਡ੍ਰੌਪ ਕੀਤਾ। ਅਜੇ ਕੁਝ ਨਹੀਂ ਹੈਗਾ ਹੀਰੋਇਨਾਂ ਜਿਹੜੀ ਅਲਟੀਮੇਟਲੀ ਜਿਹੜੀਆਂ ਰਿਕਵਰੀਆਂ ਹੁੰਦੀਆਂ ਨੇ ਪੰਜਾਬ 'ਚ ਬਹੁਤ ਵੱਡੀਆਂ ਰਿਕਵਰੀਆਂ ਉਹ ਹੀ ਉਹ ਡਰੋਨ ਨਾਲ ਹੀ ਹੋਈਆਂ ਰਿਕਵਰੀਆਂ ਨੇ ਨਾ। ਉਹ ਡਰੋਨ ਕਈ ਜਦੋਂ ਡਰੋਨ ਮਿਲਦਾ ਕਈ ਵਾਰੀ ਰਿਕਵਰੀਆਂ ਜਿਹੜੀਆਂ ਪਹਿਲਾਂ ਹੋ ਗਈਆਂ ਆਉਂਦੀਆਂ ਜਾਂ ਕੋ ਹੋਰ ਆ। ਤੇ ਡਰੋਨ ਆ ਜੇ ਕਿਸੇ ਜਦੋਂ ਡ੍ਰੌਪ ਡਾਊਨ ਹੋ ਜਾਂਦਾ ਤੇ ਡਰੋਨ ਵੀ ਰਿਕਵਰ ਹੋ ਜਾਂਦਾ ਸਾਡੀਆਂ ਬਦਲੀਆਂ ਚ ਕੋਈ ਅਜੇ ਨੈਕਸਸ ਕਾਰਨ ਕਰਕੇ ਬਦਲੀਆਂ ਨਹੀਂ ਹੋਈਆਂ ਇੱਕ ਮਾਨਯੋਗ ਡੀਜੀਪੀ ਸਾਹਿਬ ਵੱਲੋਂ ਗਵਰਨਮੈਂਟ ਤੋਂ ਹੋਮ ਡਿਪਾਰਟਮੈਂਟਲ ਨੂੰ ਪਾਲਿਸੀ ਆ ਉਸ ਪਾਲਿਸੀ ਦੀ ਜਿਨ੍ਹਾਂ ਨੂੰ ਓਵਰਟਾਈਮ ਹੋ ਗਿਆ ਸੀ ਇੱਕੋ ਥਾਂ ਤੇ ਬੈਠੇ ਨੂੰ ਸਮਾਓ ਗਿਆ ਸੀ ਉਹਨਾਂ ਦੀ ਸ਼ਿਫਟਿੰਗ ਕੀਤੀ ਆ ਕੋਈ ਨੈਕਸਸ ਵਾਲੀ ਨਹੀਂ ਕੋਈ ਗੱਲ ਨਹੀਂ ਕਮਿਸ਼ਨਰੇਟ ਦੇ ਵਿੱਚ ਕਰੀਬ 250 ਤੇ 300 ਦੇ ਦਰਮਿਆਨ ਜਿਹੜੀਆਂ ਬਦਲੀਆਂ ਨੇ ਸਰਕਾਰੀ ਤਾਕੀਂ ਲੋਟੀ ਲੁੱਟੋ ਉਹ ਤੁਸੀਂ ਵਰਕਆਊਟ ਕਰ ਰਹੇ ਆ ਵੀ ਹੋਪ ਅਸੀਂ ਜਲਦੀ ਉੱਚ ਕਾਮਯਾਬ ਹੋਵਾਂਗੇ ਅਜੇ ਕੋਈ ਗੱਲ ਨਹੀਂ ਜੇ ਕਿਸੇ ਦੀ ਕੋਈ ਮੈਡੀਕਲ ਕੋਈ ਫੈਮਿਲੀ ਕੋਈ ਹੋਰ ਕੋਈ ਉਨੀ ਕੀ ਕੋਈ ਸਮੱਸਿਆ ਹੁੰਦੀ ਆ ਪਹਿਲਾਂ ਤਾਂ ਅਸੀਂ ਆਪ ਹੀ ਦੇਖ ਕੇ ਕੰਸੀਡਰ ਕਰਦੇ ਆ ਜੇ ਫੇਰ ਵੀ ਕੋਈ ਹੁੰਦੀ ਆ ਕੋਈ ਰਿਟਾਇਰਮੈਂਟ ਦੇ ਨੇੜੇ ਹੁੰਦਾ 55 ਸਾਲ ਤੋਂ ਬਾਅਦ ਵੀ ਤੁਸੀਂ ਬਦਲੀ ਕਰਦੇ ਨਹੀਂ ਤੇ ਉਹਨਾਂ ਦੀ ਜਿੱਦਾਂ ਦੀ ਕੋਈ ਸਮੱਸਿਆ ਜੇ ਕੋਈ ਸਾਡੇ ਨੋਟਿਸ ਆਉਂਦੀ ਆ ਸਾਡਾ ਉਹ ਸਾਡਾ ਪਰਿਵਾਰ ਆ ਅਸੀਂ ਉਹਨਾਂ ਦਾ ਕੰਮ ਵੀ ਲੈਣਾ ਉਹਨਾਂ ਦਾ ਅਸੀਂ ਵੈਲਫੇਅਰ ਵੀ ਕਰਨਾ ਉਹਨਾਂ ਦੀ ਸਹੂਲਤ ਵੀ ਦੇਖਣੀ ਆ ਜੇ ਕੋਈ ਉਹਦਾ ਦੀ ਹੁੰਦੀ ਆ ਅਸੀਂ ਇਹਨੂੰ ਕੰਸੀਡਰ ਕਰਕੇ ਉਹਨੂੰ ਠੀਕ ਕਰਦੇ ਆ ਇਹ 30 35 30 35 ਸਾਲ ਤੱਕ ਦੀ ਉਮਰ ਹੈ ਇਹ ਨਾਰਮਲੀ ਮਤਲਬ ਵਲੜੀ ਆ ਹੁਣ ਕਤਲ ਦੇ ਵਿੱਚੋਂ ਭਗੌੜਾ ਪੀਓ ਹੋਣਾ ਉਹਨੇ ਕਿੱਥੇ ਟੇਕੇ ਕਿਦੇ ਕੰਮ ਦਾ ਕਰਨਾ ਨਹੀਂ ਹੁੰਦਾ ਇਹਨਾਂ ਦੇ ਇਹੀ ਕੰਮ ਨੇ ਜਿਹੜੇ ਕਿ ਇਦਾਂ ਦੇ ਜਿਹੜੇ ਤਸਕਰੀ ਜਾਂ ਇਦਾਂ ਦੇ ਨਜਾਇਜ਼ ਇਹ ਇਹ ਨੂੰ ਅੱਗੇ ਵਧੇਗਾ ਇਹ ਕੰਨਾ ਸੀ ਤੇ ਇਹ ਨਹੀਂ ਇਹ ਦਾ ਨਟਵਾ ਇਹ ਛੋਟੇ ਤੋਂ ਉੱਪਰ ਗਏ ਜਿਆ ਇਹ ਇਹ ਇਨਫੋਰਮੇਸ਼ਨ ਵੇਚ ਤੀਗਨੇ ਕੋ ਬਹੁਤੇ ਐਡੇ ਨਹੀਂ ਹੈਗੇ ਪਰ ਇਹਨਾਂ ਦੀ ਜੇ ਅਸੀਂ ਵਰਕਆਊਟ ਕਰਦੇ ਹਾਂ ਇਹਨਾਂ ਦੀ ਕੋਈ ਵੀ ਪ੍ਰਾਪਰਟੀ ਆ ਜੇ ਕੋਈ ਇਹਨਾਂ ਨੇ ਨਸ਼ਿਆਂ ਤੋਂ ਜਾਂ ਕੋਈ ਪ੍ਰਾਪਰਟੀ ਬਣਾਈ ਹੋਵੇਗੀ ਡਰਗ ਮੰਦੀ ਨਾਲ ਪ੍ਰਾਪਰਟੀ ਬਣਾਈ ਹੋਵੇਗੀ ਉਹਨੂੰ ਅਸੀਂ ਸੈਪਰੇਟ ਕੇਸ ਕਰਕੇ ਉਹਨੂੰ ਜਬਤ ਕਰਾਉਣ ਲਈ ਸੀ ਆਪਣਾ ਜਿਹੜਾ ਕੇਸ ਹੈ। ਦੱਸੋ ਉਹਨਾਂ ਕੇਸ ਨੇ ਜਨਾਬ ਉਹ ਕੰਪਲੀਟ ਸੀ ਨਾ। ਦੱਸੋ ਉਹਨਾਂ ਕੇਸ ਨੇ ਉਹ ਉਹ ਕੁਝ ਅੰਡਰ ਪ੍ਰੋਸੈਸ ਨੇ ਕੁਝ ਅਸੀਂ ਪ੍ਰਾਪਰਟੀ ਆਇਡੈਂਟੀਫਾਈ ਕਰ ਰਹੇ ਆ। ਦੇ ਰੈਵਨਿਊ ਦੇ ਅਥਾਰਟੀ ਜਨੂ ਵੀ ਹਦਾਇਤ ਹੋਈ ਹੈ ਵੀ ਜੇ ਜਿਹੜੀ ਕੋਈ ਪੁਲਿਸ ਆ ਕੋਈ ਡਿਮਾਂਡ ਰਿਕੁਆਇਰਮੈਂਟ ਹੁੰਦੀ ਆ ਪ੍ਰੋਪਰਟੀ ਆਇਡੈਂਟੀਫਾਈ ਕਰਨ ਲਈ ਉਹਨਾਂ ਨੂੰ ਟਾਈਮਲੀ ਰਿਕਾਰਡ ਦੇਓ ਥੋੜਾ ਲੰਬਾ ਪ੍ਰੋਸੈਸ ਹੁੰਦਾ ਉਹਦਾ ਕੇਸ ਸਿਆਰ ਕਰਨਾ ਪ੍ਰੋਪਰਟੀ ਦੀ ਆਥੈਂਟੀਸਿਟੀ ਐਸਟੈਬਲਿਸ਼ ਕਰਨਾ ਜਿਹੜਾ ਕੋਪੀ ਸਾਹਿਬ ਆਏ ਸੀ ਕਾਫੀ ਆਪਣੇ ਤੋਂ ਲੱਗਾ ਕਿ ਪ੍ਰਕਿਆ ਦੇ ਸਾਬ ਅਗਰ ਦੂਸਰਾ ਏਰੀਆ ਸਰਚ ਕੀਤੀ ਦੇਖੋ ਜਦੋਂ ਵੀ ਅਸੀਂ ਕੋਈ ਅਜਿਹਾ ਆਪਰੇਸ਼ਨ ਕਰਦੇ ਆ ਉਹਨਾਂ ਦਾ ਡੈਫੀਨਿਟਲੀ ਦੋ ਤਰ੍ਹਾਂ ਦੇ ਇਫੈਕਟ ਹੁੰਦੇ ਨੇ ਇੱਕ ਦਾ ਡੈਟਰੈਂਸ ਹੁੰਦੀ ਆ ਡਰ ਹੁੰਦਾ ਜਿਹੜੇ ਪਹਿਲਾਂ ਕ੍ਰਾਈਮ ਚ ਲੱਗੇ ਨੇ ਉਹਨਾਂ ਲਈ ਡਰ ਪੈਦਾ ਹੁੰਦਾ ਦੂਸਰਾ ਇੱਕ ਅਵੇਅਰਨੈਸ ਹੁੰਦੀ ਆ ਜਿਹੜੇ ਕੋਈ ਬੰਦੇ ਬਾਰਡਰ ਲਾਈਨ ਤੇ ਹੁੰਦੇ ਨੇ ਉਹ ਉਸ ਵਜ੍ਹਾ ਕਰਕੇ ਇਸ ਕੰਮ ਤੋਂ ਵੀ ਇਹ ਕੰਮ ਆ ਜਿਹੜਾ ਗਲਤ ਹੈਗਾ ਇੱਕ ਤਰ੍ਹਾਂ ਦੀ ਉਹਦੀ ਅਵੇਅਰਨੈਸ ਕੰਬੈਨ ਹੋ ਜਾਂਦੀ ਆ ਉਹ ਉਸ ਤੋਂ ਗਰੇਜ ਕਰਦੇ ਨੇ ਜਿਹੜੇ ਬਾਰਡਰ ਲਾਈਨ ਤੇ ਹੁੰਦੇ ਨੇ ਪਲੱਸ ਜਿਹੜੇ ਕੋਈ ਨਵੇਂ ਬੱਚੇ ਨੇ ਨਵੇਂ ਯੰਗ ਹੋਰ ਪਨੀਰੀ ਆ ਉਹਨਾਂ ਨੂੰ ਪਤਾ ਹੁੰਦਾ ਵੀ ਇਹ ਜਿਹੜੇ ਤਸਕਰਾਂ ਦਾ ਜਿਹੜਾ ਇਦਾਂ ਦਾ ਨਸ਼ਾ ਤਸਕਰੀ ਦਾ ਕੰਮ ਕਰਦੇ ਨੇ ਉਹਨਾਂ ਦੇ ਇਹ ਹਾਲਾਤ ਹੁੰਦੇ ਨੇ ਉਹ ਡੈਫੀਨਟਲੀ ਉਹਨਾਂ ਲਈ ਵੀ ਇੱਕ ਤਰ੍ਹਾਂ ਦੀ ਵਾਰਨਿੰਗ ਆ ਉਹ ਆਪਸੇ ਆਪ ਨੂੰ ਸੁਚੇਤ ਰਹਿੰਦੇ ਨੇ ਪੇਰੈਂਟਸ ਆ ਸਮਾਜ ਆ ਉਹਨਾਂ ਨੂੰ ਹੀ ਪਤਾ ਲੱਗਦਾ ਉਹ ਵੀ ਇੱਕ ਤਰ੍ਹਾਂ ਦੇ ਅਵੇਅਰਨੈਸ ਕੈਂਪੇਨ ਦਾ ਵੀ ਕੰਮ ਕਰਦੇ ਨੇ ਡੈਟਰੈਂਸ ਵੀ ਹੁੰਦੀ ਆ ਤੇ ਜਿਹੜੇ ਮੌਕੇ ਤੇ ਅਸੀਂ ਪੁਆਇੰਟ ਆਫ ਸੇਲ ਤੋਂ ਰਿਕਵਰੀਆਂ ਕਰ ਲੈਨੇ ਆ ਉਹ ਸਾਡੇ ਲਈ ਇੱਕ ਤਰ੍ਹਾਂ ਦਾ ਮੌਕੇ ਦੀ ਪ੍ਰਾਪਤੀ ਵੀ ਹੋਏ ਤੋਂ ਤੁਹਾਡੇ ਨਾਲ ਸੰਪਰਕ ਕਰਦੇ ਨੇ ਕਿ ਹਾਂ ਸਾਡੇ ਜੀ ਬੰਦਾਂ ਦੇ ਵਿੱਚ ਲੋਕਾਂ ਨੂੰ ਵਿਸ਼ਵਾਸ ਹੋਇਆ ਕੋਈ ਟਰਾਈ ਕਰਕੇ ਹਾਂ ਅਸੀਂ ਪਾਟਾ ਪਟਾ ਸਪੰਦ ਪਾੜੀ ਹੋ ਗਿਆ ਸਰਬਾਨੇ ਹਾਂਜੀ ਬਹੁਤ ਬਹੁਤ ਵਧੀਆ ਬਹੁਤ ਵਧੀਆ ਰਿਸਪੌਂਸ ਆ ਬਹੁਤ ਵਧੀਆ ਸਾਡਾ ਉਹਨਾਂ ਦੇ ਨਾਲ ਤਾਲਮੇ ਲੈਗਾ ਇਸ ਤਾਲਮੇਲ ਦੇ ਸਿੱਟੇ ਵਜੋਂ 10 ਤਰੀਕ ਤੋਂ ਲੈ ਕੇ 27 ਤਰੀਕ ਤੱਕ ਅਸੀਂ 51 ਕੇਸ ਰਜਿਸਟਰ ਕੀਤੇ ਨੇ ਜਿਨ੍ਹਾਂ ਦੇ 76 ਜਿਹੜੇ ਬੰਦੇ 76 ਬੰਦੇ ਅਰੈਸਟ ਹੋਏ ਨੇ ਜਿਹੜੇ ਕਿ ਡਰੱਗ ਦਾ ਕੰਮ ਕਰਦੇ ਨੇ ਤੇ ਹੁਣ ਤੱਕ ਇਹ 9 ਕਿਲੋ ਆ 5 ਕਿਲੋ ਹੋਰ ਸਾਡੀ ਕਰੀਬ ਕਰੀਬ 17 ਦਿਨਾਂ ਦੇ ਵਿੱਚ 14 ਕਿਲੋ ਜਿਹੜੀ ਰਿਕਵਰੀ ਹੋ ਗਈ ਆ ਮੋਰ ਥੈਨ ਮਤਲਬ 0.75 ਕਿਜੀ ਪਰ ਡੇ ਦੀ ਰਿਕਵਰੀ ਆ ਇਹਦਾ ਇਹਦਾ ਇਹੀ ਕਾਰਨ ਹੈ ਵੀ ਸਾਨੂੰ ਲੋਕਾਂ ਦਾ ਨਾਲ ਸਹਿਯੋਗ ਪ੍ਰਾਪਤ ਆ ਲੋਕ ਇਨਫੋਰਮੇਸ਼ਨ ਦਿੰਦੇ ਨੇ ਅਸੀਂ ਉਹਨਾਂ ਦੀ ਇਨਫੋਰਮੇਸ਼ਨ ਤੇ ਐਕਟਪਨ ਕਰਦੇ ਆ ਇਹ ਸਾਰਾ ਤਾਲਮੇਲ ਦੇ ਨਾਲ ਹੀ ਹੁੰਦਾ ਜਿਹੜਾ ਕੰਮ ਹੋ ਰਿਹਾ ਹੈ ਸਰ ਇੱਕ ਦਾ ਬਹੁਤ ਧਿਆਨ ਨੇ ਆ ਜਾਣਾ ਹੈ ਅੰਦਰ ਦਾ ਵੀ ਜਾਣਾ ਹੈ ਇਹ ਵੀ ਜਾਣਾ ਹੈ ਇਸ ਤਰ੍ਹਾਂ ਵੀ ਹੋ ਰਿਹਾ ਹੈ ਅਰਥਾਤ ਇਹ ਲਾਭ ਪੀਣ ਪਤਨੀ ਦਾ ਉਹਦੇ ਡਾਡਾ ਲੈ ਲੈਣੇ ਚੈੱਕ ਕਰ ਲੈਣੇ ਜਿਹੜੇ ਕੋਈ ਇਦਾਂ ਦੇ ਹੋਣਗੇ ਨੋਨ ਵਰਕਿੰਗ ਹੋਣਗੇ ਸੀਸੀਟੀਵੀ ਤੁਸੀਂ ਉਹਨਾਂ ਨੂੰ ਚਲਾਉਣ ਲਈ ਸੰਪਰਕ ਕਰ ਲੰਗੇ ਚੌਲਦੀ ਨਾਲ ਸਾਡੀ ਹਮੇਸ਼ਾ ਹੀ ਕੰਟੀਨਿਊਸ ਵਾਚ ਰਹਿੰਦੀ ਆ ਅਸੀਂ ਹਰ ਚੀਜ਼ ਨੂੰ ਡਰਾਈਵ ਨਹੀਂ ਜਦੋਂ ਵੀ ਜਿੱਥੋਂ ਦੀ ਇਸ ਤਰ੍ਹਾਂ ਦੀ ਕੋਈ ਨੋਟਿਸ ਆਉਂਦੀ ਆ ਕੋਈ ਕੋਈ ਕ੍ਰਾਈਮ ਕਿਸੇ ਕਿਸਮ ਦਾ ਕਮਿਟ ਹੁੰਦਾ ਜਾਂ ਸਾਨੂੰ ਕੋਈ ਇਨਫੋਰਮੇਸ਼ਨ ਮਿਲਦੀ ਆ ਸਾਡੀ ਜਿਹੜੀ ਵੈਪਨਸ ਦੇ ਆ ਜਿਹੜੇ ਭਾਵੇਂ ਇਲੀਗਲ ਵੈਪਨਸ ਨੇ ਜਾਂ ਕੋਈ ਮਿਸਯੂਜ਼ ਆ ਵੈਪਨ ਦਾ ਸਾਡੀ ਹਮੇਸ਼ਾ ਹੀ ਉਹ ਤੇ ਨਜ਼ਰਸਾਨੀ ਰਹਿੰਦੀ ਆ ਸੱਚੇ ਤੇ ਯੂਪੀ ਦੇ ਵੈਪਨ ਆ ਉਹਨਾਂ ਦੇ ਨਾਲ ਸੱਚੇ ਇੰਸਟਾਗ੍ਰਾਮ ਤੇ ਕਈ ਫੋਟੋ ਆ ਫਾਈਲ ਹੁੰਦੀਆਂ ਉਹਨਾਂ ਦੇ ਜੋ ਵੀ ਸਾਡੇ ਕੋਲੇ ਹੁੰਦਾਗਾ ਜੋ ਸਾਡੇ ਕੋਲੇ ਇਨਫੋਰਮੇਸ਼ਨ ਆਉਂਦੀ ਆ ਉਹਨੂੰ ਅਸੀਂ ਵੈਰੀਫਾਈ ਕਰਦੇ ਆ ਕਈ ਇੰਸਟਾਗ੍ਰam ਤੇ ਨਾਰਮਲੀ ਪੁਰਾਣੀਆਂ 2 2 3 3 4 4 ਸਰ ਪੁਰਾਣੀਆਂ ਫੋਟੋ ਆ ਭੇਜ ਦਿੰਦੇ ਨੇ ਉਹ ਦੁਆਰਾ ਵਾਇਰਲ ਕਰ ਦਿੰਦੇ ਨੇ ਉਹਨਾਂ ਦਾ ਨਹੀਂ ਜਦੋਂ ਤੋਂ 3 ਕਰੀਬ ਸਾਲ 1.5 ਸਾਲ ਤੋਂ ਜਿਹੜੀ ਵੀ ਕੋਈ ਜਆ ਫਰੈਸ਼ ਹੁੰਦੀ ਆ ਉਹਦੇ ਸੀ ਡੈਫੀਨਿਟਲੀ ਵਰਕਰ ਗਈ ਬਿਲਕੁਲ ਠੀਕ ਆ ਜਿਹੜਾ ਵੀ ਕੰਮ ਹੈ ਉਹਨੂੰ ਨੇਪਰੇ ਚਾੜਨ ਲਈ ਸਮਾਜ ਦਾ ਸਹਿਯੋਗ ਬਹੁਤ ਜ਼ਰੂਰੀ ਆ ਜਿੰਨਾ ਚਿਰ ਸਮਾਜ 'ਚ ਇਹ ਚੇਤਨਾ ਪੈਦਾ ਨਹੀਂ ਹੁੰਦੀ ਵੀ ਇਹ ਸਾਡੇ ਲਈ ਇੱਕ ਸਮਾਜ ਦੇ ਲਈ ਨੁਕਸਾਨਦਗ ਚੀਜ਼ ਆ ਸਾਡੇ ਪਰਿਵਾਰਾਂ ਲਈ ਸਾਡੇ ਬੱਚਿਆਂ ਲਈ ਸਾਡੇ ਸੂਬੇ ਲਈ ਸਾਡੇ ਸ਼ਹਿਰ ਲਈ ਇਹ ਗਲਤ ਚੀਜ਼ ਆ ਜਿੰਨਾ ਚਿਰ ਸਮਾਜ ਇਹਨਾਂ ਚੀਜ਼ਾਂ ਦੇ ਵਿਰੋਧ ਖੜਾ ਹੋ ਕੇ ਐਡਮਿਨਿਸਟ੍ਰੇਸ਼ਨ ਦੇ ਨਾਲ ਸਾਥ ਦੇ ਕੇ ਕੰਮ ਨਹੀਂ ਕਰਦਾ ਕੱਲਾ ਐਡਮਿਨਿਸਟ੍ਰੇਸ਼ਨ ਵੱਲੋਂ ਇਹ ਆ ਜਿਹੜਾ ਕੱਲਾ ਕੰਮ ਕਰ ਸਕਣਾ ਪੋਸੀਬਲ ਨਹੀਂ ਹੁੰਦਾ ਅਸੀਂ ਇਹੀ ਅਪੀਲ ਕਰਦੇ ਆਂ ਸਮਾਜ ਵਾਸੀਆਂ ਨੂੰ ਵੀ ਜਿੱਥੇ ਵੀ ਕੋਈ ਜੇ ਨਸ਼ੇ ਤਸਕਰ ਨੇ ਜਿਹੜੇ ਕੋਈ ਜੇ ਕੰਮ ਕਰਦੇ ਨੇ ਉਹਨਾਂ ਦੀ ਕੋਈ ਵੀ ਸੂਚਨਾ ਜੇ ਸਾਨੂੰ ਦੇਵੋਗੇ ਸਾਡੇ ਅਸੀਂ ਉਹਨਾਂ ਨੂੰ ਡੈਫੀਨਿਟਲੀ ਹੈ ਜਿਹੜੇ ਇਮੀਡੀਏਟਲੀ ਉਹਨਾਂ ਤੇ ਐਕਟ ਪਾਉਣ ਕਰਕੇ ਉਹਨਾਂ ਤੇ ਕਾਰਵਾਈ ਕਰਾਂਗੇ। ਥੈਂਕ ਯੂ ਜੀ। ਸਬਸਕ੍ਰਾਈਬ ਟੂ 1 ਇੰਡੀਆ ਚੈਨਲ ਐਂਡ ਨੈਵਰ ਮਿਸ ਐਨ ਅਪਡੇਟ।